ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਇਸੇ ਲੜੀ ਤਹਿਤ ਜਿਹੜਾ ਹੈਗਾ ਅੱਜ ਐਂਬੂਲੈਂਸ ਨਵੀਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਇਸ ਟਾਈਮ ਸਾਡੇ ਨਾਲ ਐਮਐਲਏ ਸਾਹਿਬ ਮੌਜੂਦ ਨੇ। ਸਰ, ਨਮਸਕਾਰ ਜੀ।
ਨਮਸਕਾਰ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਅੱਗੇ ਨਵੀਂ ਐਂਬੂਲੈਂਸ ਦਾ ਉਦਘਾਟਨ?
ਦੇਖੋ, ਬਹੁਤ ਲੰਮੇ ਸਮੇਂ ਤੋਂ ਇਹ ਲੋੜ ਸੀਗੀ ਲੋਕਾਂ ਦੀ। ਸੋ ਅੱਜ ਅਸੀਂ ਬਹੁਤ ਲੰਮੇ ਸਮੇਂ ਤੋਂ ਇਸ ਦੇ ਵਾਸਤੇ ਲਿਖ ਕੇ ਵੀ ਦਿੱਤਾ ਸੀਗਾ ਤੇ ਸੰਘਰਸ਼ ਵੀ ਕਰਦੇ ਆਏ ਆ। ਸੋ ਮੈਨੂੰ ਲੱਗਦਾ ਉਹਨੂੰ ਮਿਹਨਤ ਨੂੰ ਬੂਰ ਪਿਆ ਤੇ ਅੱਜ ਸਰਕਾਰ ਵੱਲੋਂ ਜਿਹੜੀ ਜਮਾਂ ਨਵੀਂ ਫਰੈਸ਼ ਐਂਬੂਲੈਂਸ Jaito ਨੂੰ ਪ੍ਰੋਵਾਈਡ ਕੀਤੀ।
ਬਿਲਕੁਲ ਜੀ। ਸਰ, ਜੇ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਤੇ ਹਸਪੀਟਲ ਡਾਕਟਰਾਂ ਦੀ ਵੀ ਘਾਟ ਹੈ, ਉਸ ਨੂੰ ਲੈ ਕੇ ਕੀ?
ਦੇਖੋ, ਜਦੋਂ ਤੋਂ ਸਰਕਾਰ ਬਣੀ ਆ ਉਦੋਂ ਪਹਿਲਾਂ ਤਾਂ ਬਹੁਤ ਹੀ ਮੰਦੀ ਹਾਲਤ ਸੀ ਇੱਥੇ। ਤਕਰੀਬਨ ਅਸੀਂ ਇੱਥੇ ਤਕਰੀਬਨ 6 ਤੋਂ 7 ਡਾਕਟਰ ਆ ਜਿਹੜੇ ਹੁਣ ਐਟ ਪ੍ਰੈਜ਼ੈਂਟ ਹੁੰਦੇ ਆ। ਜਿਹੜੇ ਇੱਕ ਦੋ ਰਹਿ ਗਏ ਆ, ਇੱਕ ਤਾਂ ਰਾਤ ਨੂੰ ਐਮਰਜੈਂਸੀ ਵਾਸਤੇ ਡਾਕਟਰ ਦੀ ਲੋੜ ਹੁੰਦਾ, ਬਟ ਡਾਕਟਰ ਮੇਨ ਨਹੀਂ ਹੁੰਦਾਗਾ।
ਬਿਲਕੁਲ ਜੀ।
ਉਹ ਚਾਰ ਡਾਕਟਰ ਅਸੀਂ ਲਿਖ ਕੇ ਦਿੱਤਾ ਤੇ ਇੱਕ ਗਾਇਨੀ ਦਾ ਰਹਿ ਗਿਆ, ਉਹ ਵੀ ਬਹੁਤ ਜਲਦੀ ਅਸੀਂ ਪ੍ਰੋਵਾਈਡ ਕਰਾਂਗੇ।
ਜਿਹੜੀ ਆਉਣ ਵਾਲੇ ਸਮੇਂ 'ਚ ਜਿਹੜੀ ਅੱਗੇ ਡਾਕਟਰ ਦੀ ਘਾਟ ਹੈ, ਉਹਨਾਂ ਨੂੰ ਜਿਹੜਾ ਪੂਰਾ ਕੀਤਾ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ, ਸਰਕਾਰ ਪੂਰਾ ਕਰੂ।
ਸਰ, ਕੀ ਕਹਿਣਾ ਚਾਹੋਗੇ ਅੱਜ ਨਵੀਂ ਐਂਬੂਲੈਂਸ ਦਿੱਤੀ ਗਈ ਹੈ?
ਇਹ ਐਮਐਲਏ ਸਾਹਿਬ ਵਧਾਈ ਦੇ ਪਾਤਰ ਨੇ ਜੀ, ਜਿਨ੍ਹਾਂ ਦੇ ਉਦਮ ਸਦਕਾ, ਮਿਹਨਤ ਸਦਕਾ ਇਹ ਐਂਬੂਲੈਂਸ ਆਈ ਹੈ ਤੇ ਸਾਡੇ Jaito ਹਲਕੇ ਨੂੰ ਬਹੁਤ ਜ਼ਿਆਦਾ ਇਹਦਾ ਬੈਨੀਫਿਟ ਮਿਲੂਗਾ ਜੀ।
ਤੇ ਜੇ ਡਾਕਟਰਾਂ ਦੀ ਗੱਲ ਕਰੀਏ, ਘਾਟ ਠੀਕ ਹੋ?
ਡਾਕਟਰ ਸਾਹਿਬ ਦਾ ਐਮਐਲਏ ਸਾਹਿਬ ਨੇ ਕਿਹਾ ਹੋਇਆ, ਆਸ਼ਵਾਸਨ ਦਵਾਇਆ ਹੈਗਾ, ਤਾਂ ਉਹ ਜੋ ਕਹਿੰਦੇ ਆ ਉਹ ਜ਼ਰੂਰ ਕਰਦੇ।
ਠੀਕ ਹੈ, ਆਓ ਆਪਾਂ ਹੋਰ ਵੀ ਗੱਲਬਾਤ। ਸਰ, ਕੀ ਕਹਿਣਾ ਚਾਹੋਗੇ ਡਾਕਟਰ ਐਂਬੂਲੈਂਸ ਨੂੰ ਲੈ ਕੇ?
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਪੰਜਾਬ ਸਰਕਾਰ ਪਹਿਲੇ ਦਿਨ ਤੋਂ ਸਿਹਤ ਸਹੂਲਤਾਂ ਦੀ ਔਰ ਮਤਲਬ ਕਿ ਸਿੱਖਿਆ ਦੇ ਖੇਤਰ ਵਿੱਚ ਜਿਹੜਾ ਕਿ ਕਾਰਜ ਕਰ ਰਹੀ ਹੈ ਔਰ ਇਹ ਵੀ ਉਸੇ ਲੜੀ ਤਹਿਤ ਇੱਕ ਕਦਮ। ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਮਾਣਯੋਗ ਵਿਧਾਇਕ ਸਰਦਾਰ Amlok Singh ਹੋਰਾਂ ਦੇ, ਜੋ ਲਗਾਤਾਰ ਅਗਰਸਰ ਨੇ Jaito ਹਲਕੇ ਦੇ ਵਿੱਚ ਸਿਹਤ ਸਹੂਲਤਾਂ ਔਰ ਸਿੱਖਿਆ ਸਹੂਲਤਾਂ ਦੇਣ।
ਜੀ ਸਰ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਧੰਨਵਾਦੀ ਹਾਂ ਸਰਦਾਰ Amlok Singh ਐਮਐਲਏ ਸਾਹਿਬ ਦਾ। ਜਿਵੇਂ ਉਸ ਤਰ੍ਹਾਂ ਉਹਨਾਂ ਨੇ ਇੱਥੇ ਵੈਨ ਨੂੰ ਲਿਆਂਦਾ ਹੈ, ਉਸੇ ਤਰ੍ਹਾਂ ਹੀ ਹਸਪੀਟਲ ਨੂੰ ਵੱਡਾ ਡਿਸਪੈਂਸਰੀ ਤੋਂ ਹਟਾ ਕੇ ਤੇ ਵੱਡਾ ਹਸਪੀਟਲ ਬਣ ਜੇ ਇਹ, ਤਾਂ ਇੱਥੇ ਬਹੁਤ ਹੀ ਸਹੂਲਤਾਂ ਹੋ ਸਕਦੀਆਂ, ਕਿਉਂਕਿ ਐਮਐਲਏ ਸਾਹਿਬ ਤਾਂ ਬਹੁਤ ਪ੍ਰਯਤਨ ਕਰ ਰਹੇ ਹੈ ਵੀ ਇੱਥੇ ਡਾਕਟਰ ਵੱਧ ਤੋਂ ਵੱਧ ਆਉਣ। ਪਤਾ ਨਹੀਂ ਕਿਉਂ ਸਟੇਟ ਗਵਰਨਮੈਂਟ ਕੋਲੇ ਡਾਕਟਰਾਂ ਦੀ ਘਾਟ ਹੋਣ ਕਰਕੇ ਇੱਥੇ ਡਾਕਟਰ ਨਹੀਂ ਆ ਰਹੇ। ਔਰ ਮੈਂ ਉਮੀਦ ਰੱਖਦਾ ਹਾਂ ਐਮਐਲਏ ਸਾਹਿਬ ਤੋਂ, ਜਿਵੇਂ ਇਹ ਲੱਗੇ ਹੋਏ ਹੈ ਉਸ ਤਰ੍ਹਾਂ ਇਹ ਹਸਪੀਟਲ ਨੂੰ ਵੱਡਾ ਦਰਜਾ ਦੇ ਕੇ ਇੱਥੇ ਹਰ ਵੇਲੇ 24 ਘੰਟੇ ਸਿਹਤ ਸਹੂਲਤਾਂ ਰਹਿਣਗੀਆਂ, ਉਹੋ ਜਿਹਾ ਉਪਰਾਲਾ ਕਰ।
ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਮਾਨ ਸਰਕਾਰ ਦਾ ਜਿਹੜਾ ਫਸਟ ਟੀਚਾ ਸੀਗਾ ਉਹ ਸਿਹਤ ਸਹੂਲਤਾਂ ਨੂੰ ਲੈ ਕੇ ਸੀ। ਉਸ ਦੇ ਤਹਿਤ ਹੀ ਅੱਜ Jaito ਜਿਹੜਾ ਆਪਣਾ CHC centre ਹੈ, ਇਹਦੇ 'ਚ ਇੱਕ ਨਵੀਂ ਐਂਬੂਲੈਂਸ ਲਾਂਚ ਕੀਤੀ ਹੈ, ਐਮਐਲਏ ਸਾਹਿਬ ਵੱਲੋਂ ਉਦਘਾਟਨ ਕੀਤਾ ਗਿਆ। ਇੱਕ ਐਂਬੂਲੈਂਸ ਪਹਿਲਾਂ ਸੀ, ਇੱਕ ਹੋਰ ਐਂਬੂਲੈਂਸ ਜਿਹੜੀ ਦਿੱਤੀ ਗਈ ਹੈ ਤੇ ਹੋਰ ਵੀ ਜੋ ਹਸਪਤਾਲ ਦੀਆਂ ਸਮੱਸਿਆਵਾਂ ਸੀ, ਉਹ ਜਲਦੀ ਹੱਲ ਕੀਤੀਆਂ ਜਾਣਗੀਆਂ ਤੇ ਕੀਤੀਆਂ ਜਾ ਰਹੀਆਂ। ਜਿਵੇਂ ਡਾਕਟਰਾਂ ਦੀ ਪਹਿਲਾਂ ਬਹੁਤ ਸਮੱਸਿਆ ਸੀ, ਹੁਣ ਕੁਝ ਹੱਦ ਤੱਕ ਉਹ ਬਹੁਤ ਵਧੀਆ ਹੋ ਗਏ ਨੇ, ਡਾਕਟਰ ਵੀ ਅਵੇਲੇਬਲ ਹੈ ਤੇ ਹੋਰ ਵੀ ਇਸ ਤੋਂ ਬਾਅਦ ਜਿਹੜੇ ਡਾਕਟਰ ਨਵੇਂ ਆਉਣਗੇ, ਉਹ ਇੱਥੇ Jaito ਚ ਲੈ ਕੇ ਆਂਦੇ ਜਾਣਗੇ।
ਜਿਹੜੀ ਕੋਈ ਵੀ ਡਾਕਟਰ ਦੀ ਘਾਟ ਨੂੰ ਜਲਦੀ ਪੂਰਾ ਕੀਤਾ ਜਾਵੇ।
ਬਹੁਤ ਜਲਦੀ ਡਾਕਟਰਾਂ ਦੀ ਘਾਟ ਨੂੰ ਵੀ ਪੂਰਾ ਕੀਤਾ ਜਾਊਗਾ। ਤੇ ਪਹਿਲਾਂ ਤੁਸੀਂ ਵੇਖਿਆ ਹੋਊਗਾ, ਅਲਟਰਾਸਾਊਂਡ ਮਸ਼ੀਨ ਲੈ ਕੇ ਆਏ ਸੀ ਐਮਐਲਏ ਸਾਹਿਬ Jaito ਦੇ ਵਿੱਚ, ਉਹ ਵੀ ਲੋਕਾਂ ਨੂੰ ਮਤਲਬ ਲੋਕਾਂ ਨੇ ਬਹੁਤ ਸ਼ਲਾਘਾ ਕੀਤੀ ਉਸ ਕੰਮ ਦੀ ਤੇ ਬਹੁਤ ਫਾਇਦਾ ਹੋਇਆ Jaito ਹਲਕੇ ਦੇ ਲੋਕਾਂ ਨੂੰ। ਵੇਖੋ, ਅਸੀਂ ਵੀ ਇੱਥੇ ਹੀ ਰਹਿੰਦੇ ਹਾਂ ਸਾਰੇ ਜਣੇ, ਲੋਕਾਂ ਦਾ ਫਾਇਦਾ, ਸਾਨੂੰ ਵੀ ਉਸ ਚੀਜ਼ ਦਾ ਫਾਇਦਾ ਹੋਊਗਾ ਜੇ ਇੱਥੇ ਡਾਕਟਰ ਆਉਣਗੇ। ਸੋ ਸਾਡੀ ਸਾਰਿਆਂ ਨੂੰ ਅਪੀਲ ਹੈ ਵੀ ਸਾਥ ਦਿਆ ਕਰੋ, ਇਹੋ ਜਿਹੇ ਕੰਮ ਆ ਜਿਹੜੇ ਉਹ ਹੁੰਦੇ ਹੀ ਰਹਿਣਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਦੋ ਤਿੰਨ ਚੀਜ਼ਾਂ ਹੀ ਜਿਹੜੇ ਉਹਨਾਂ ਨੇ ਮੁੱਖ ਟੀਚੇ ਸੀਗੇ, ਸਿਹਤ ਸਹੂਲਤਾਂ ਤੇ ਸਿੱਖਿਆ ਦੇ ਵਿੱਚ। ਪਹਿਲਾਂ ਸਿੱਖਿਆ ਕ੍ਰਾਂਤੀ ਲਿਆਂਦੀ, ਹੁਣ ਸਿਹਤ 'ਚ ਕ੍ਰਾਂਤੀ ਲਿਆਂਦੀ ਜਾ ਰਹੀ ਹੈ। ਸੋ ਇਹੋ ਜਿਹੇ ਕੰਮ ਹੁੰਦੇ ਰਹਿਣਗੇ।
ਜੀ, ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਸੀ ਵੀ ਜਿਹੜੀ ਵੀ ਕੋਈ ਡਾਕਟਰ ਦੀ ਘਾਟ ਕਿਤੇ ਸਾਰੀ ਜਿਹੜਾ ਹੈਗਾ ਪੂਰਾ ਕੀਤਾ ਜਾਵੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਵਿਪਨ ਗੋਇਲ, Dainik Savera ਟੀਵੀ, Jaito.